ਚੁੱਕ ਕਰੀਏ ਪ੍ਰਣਾਮ। ਜਿਸ ਧਰਤੀ ਤੇ ਜਨਮਿਆ ਬਈ ਯੋਧਾ ਅਮਰ ਮਹਾਨ, ਬਈ ਯੋਧਾ ਅਮਰ ਮਹਾਨ।
ਅੱਜ ਅਮਰ ਸਿੰਘ ਅੱਚਰਵਾਲ ਹੁਣਾਂ ਦੀ ਯਾਦ ਦੇ ਵਿੱਚ ਅਸੀਂ ਫੇਰ ਇਕੱਠੇ ਹੋਏ ਹਾਂ। ਹਰ ਸਾਲ ਅਸੀਂ ਇਕੱਠੇ ਹੁੰਦੇ ਹਾਂ ਤਾਂ ਹਰ ਵਾਰ ਕੁਛ ਨਾ ਕੁਛ ਨਵਾਂ ਵਾਪਰਿਆ ਹੁੰਦਾ। ਭਾਵੇਂ ਉਹਨਾਂ ਨੂੰ ਅੱਜ ਸਾਡੇ ਤੋਂ ਜਿਸਮਾਨੀ ਤੌਰ ਤੇ ਵਿਛੜਿਆਂ ਬਹੁਤ ਸਾਲ ਹੋ ਗਏ, ਪਰ ਜਿਹੜਾ ਰਾਹ ਉਹਨਾਂ ਨੇ ਫੜਿਆ ਸੀ, ਉਹ ਹੱਕਾਂ ਦੇ ਲਈ ਲੜਨ ਵਾਲਾ ਰਾਹ ਸੀ, ਜਿਹਦੇ ਤੇ ਬਹੁਤ ਵਿਰਲੇ ਟਾਵੇਂ ਲੋਕ ਜਾਂਦੇ ਆ। ਭਾਵੇਂ ਉਹਨਾਂ ਦੀ ਕੁਰਬਾਨੀ ਹੋ ਗਈ, ਪਰ ਅੱਜ ਵੀ ਆਪਾਂ ਦੇਖਦੇ ਹਾਂ, ਉਹਨਾਂ ਦੀ ਕੁਰਬਾਨੀ ਦੇ ਬਦੌਲਤ ਅੱਜ ਵੀ ਲੋਕ ਇਕੱਠੇ ਹੁੰਦੇ ਨੇ, ਲੋਕ ਝੰਡੇ ਫੜਦੇ ਨੇ, ਭਾਵੇਂ ਉਹ ਲੈਂਡ ਪੂਲਿੰਗ ਖਿਲਾਫ ਹੋਵੇ, ਭਾਵੇਂ ਉਹ ਕਿਸਾਨ ਅੰਦੋਲਨ ਹੋਵੇ। ਤਾਂ ਅਮਰ ਸਿੰਘ ਅੱਚਰਵਾਲ ਹੁਣਾਂ ਦੀ ਉਹ ਦੇਣ ਆ ਕਿ ਹਲੇ ਵੀ ਲੋਕ ਆ ਜਿਹੜੇ ਉਹਨਾਂ ਦੇ ਰਾਹ ਤੇ ਤੁਰਦੇ ਨੇ। ਭਾਵੇਂ ਇਸ ਰਾਹ ਤੇ ਤੁਰਨ ਵਾਲਿਆਂ ਦੀ ਗਿਣਤੀ ਬਹੁਤ ਘੱਟ ਹੁੰਦੀ ਆ। ਹੁਣ ਵੀ ਆਪਾਂ ਇਕੱਠੇ ਹੋਏ ਆ, ਆਪਾਂ ਦੇਖ ਸਕਦੇ ਆ ਕਿ ਹਲੇ ਵੀ ਆਪਾਂ ਘੱਟ ਆ, ਪਰ ਇਹ ਘੱਟ ਜਿਵੇਂ ਕਹਿ ਦਿੰਦੇ ਆਟੇ 'ਚ ਲੂਣ ਦੇ ਬਰਾਬਰ ਹੁੰਦਾ, ਪਰ ਲੂਣ ਥੋੜ੍ਹਾ ਹੁੰਦਾ, ਆਟੇ ਦਾ ਸਵਾਦ ਜ਼ਰੂਰ ਬਦਲ ਦਿੰਦਾ। ਸਾਡੇ ਅੱਜ ਭਾਵੇਂ ਥੋੜ੍ਹਿਆਂ ਦਾ ਹੀ ਇਕੱਠੇ ਹੋਣਾ, ਇਹ ਲੋਕਾਂ ਦੇ ਸਹਿਜ ਸਵਾਦ, ਲੋਕਾਂ ਦੇ ਵਿੱਚ ਹੱਕਾਂ ਲਈ ਲੜਨ ਦੀ ਭਾਵਨਾ ਜ਼ਰੂਰ ਪੈਦਾ ਕਰਦਾ। ਤੇ ਅਮਰ ਸਿੰਘ ਹੁਣਾਂ ਨੇ ਉਹ ਰਾਹ ਫੜਿਆ ਸੀਗਾ, ਜਿਹੜੇ ਹੱਕਾਂ ਲਈ ਲੜਦੇ ਆ ਲੋਕ, ਉਹਦੇ ਵਿੱਚ ਕੋਈ ਮੁਨਾਫਾ ਨਹੀਂ ਹੁੰਦਾ, ਉਹਦੇ ਵਿੱਚ ਕੋਈ ਨਫਾ ਨਹੀਂ ਹੁੰਦਾ, ਜ਼ਿਆਦਾਤਰ ਤਾਂ ਨੁਕਸਾਨ ਹੀ ਹੁੰਦਾ, ਪਰ ਲੋਕਾਂ ਦਾ ਫਾਇਦਾ ਜ਼ਰੂਰ ਹੁੰਦਾ, ਆਪਣਾ ਜਿਸਮਾਨੀ ਤੌਰ ਤੇ ਨੁਕਸਾਨ ਜ਼ਰੂਰ ਹੁੰਦਾ। ਤਾਂ ਅਮਰ ਸਿੰਘ ਹੁਣਾਂ ਨੂੰ ਯਾਦ ਕਰਦੇ ਆ, ਉਹਨਾਂ ਦੀ ਯਾਦ ਦੇ ਵਿੱਚ ਪਹਿਲੀ ਕਵੀਸ਼ਰੀ ਲਾਉਣੀ ਆ ਕਿ ਅਮਰ ਸਿੰਘ ਨੇ ਜੋ ਰਾਹ ਫੜਿਆ, ਉਹ ਹੱਕਾਂ ਲਈ ਲੜਦੇ ਲੋਕਾਂ ਦਾ ਰਾਹ ਏ। ਤਾਂ ਕਵੀਸ਼ਰੀ ਜੱਥਾ ਰਸੂਲਪੁਰ ਤੁਹਾਡੇ ਨਾਲ ਕਵੀਸ਼ਰੀ ਸਾਂਝੀ ਕਰਨ ਜਾ ਰਿਹਾ।
ਜੀਣਾ ਹੈ ਉਹਨਾਂ ਦਾ ਜੀਣਾ, ਜੋ ਹੱਕ ਸੱਚ ਦੇ ਆੜੀ ਏ। ਖਿੜਦੇ ਤੇ ਮੁਰਝਾਉਂਦੇ ਨੇ ਫੁੱਲ, ਇਹ ਕੁਦਰਤ ਦੀ ਕਿਆਰੀ ਏ, ਇਹ ਕੁਦਰਤ ਦੀ ਕਿਆਰੀ ਏ।
ਉਹ ਅਸਲੀ ਇਨਸਾਨ ਹੁੰਦੇ ਜੋ, ਉਹ ਅਸਲੀ ਇਨਸਾਨ ਹੁੰਦੇ ਜੋ ਦੁਖੀਆਂ ਦੀ ਬਾਂਹ ਫੜਦੇ ਲੋਕ। ਅਮਰ ਸਿੰਘ ਵੀ ਉਹ ਜੰਗ ਲੜਿਆ, ਜੋ ਹੱਕਾਂ ਲਈ ਲੜਦੇ ਲੋਕ, ਜੋ ਹੱਕਾਂ ਲਈ ਲੜਦੇ ਲੋਕ।
ਬਈ ਜੀਣਾ ਹੈ ਉਹਨਾਂ ਦਾ ਜੀਣਾ, ਜੋ ਹੱਕ ਸੱਚ ਦੇ ਆੜੀ ਏ। ਖਿੜਦੇ ਤੇ ਮੁਰਝਾਉਂਦੇ ਨੇ ਫੁੱਲ, ਇਹ ਕੁਦਰਤ ਦੀ ਕਿਆਰੀ ਏ, ਇਹ ਕੁਦਰਤ ਦੀ ਕਿਆਰੀ ਏ।
ਉਹ ਅਸਲੀ ਇਨਸਾਨ ਹੁੰਦੇ ਜੋ ਦੁਖੀਆਂ ਦੀ ਬਾਂਹ ਫੜਦੇ ਲੋਕ। ਅਮਰ ਸਿੰਘ ਵੀ ਉਹ ਜੰਗ ਲੜਿਆ ਜੋ ਹੱਕਾਂ ਲਈ ਲੜਦੇ ਲੋਕ, ਜੋ ਹੱਕਾਂ ਲਈ ਲੜਦੇ ਲੋਕ।
ਉਹ ਲੋਕਾਂ ਦੇ ਹਰ ਮਸਲੇ ਉੱਤੇ ਸਾਥੀ ਡਟ ਕੇ ਖੜਿਆ ਸੀ। ਮੰਡੀਆਂ ਦੇ ਵਿੱਚ ਰੁਲਦੀਆਂ ਫਸਲਾਂ, ਹਰ ਮੁੱਦੇ ਤੇ ਲੜਿਆ ਸੀ, ਹਰ ਮੁੱਦੇ ਤੇ ਲੜਿਆ ਸੀ।
ਉਸ ਕਾਫਲੇ ਸੰਗ ਰਲਿਆ ਜੋ, ਉਸ ਕਾਫਲੇ ਸੰਗ ਰਲਿਆ ਜੋ ਸੱਚ ਲਈ ਸੂਲੀ ਚੜ੍ਹਦੇ ਲੋਕ। ਅਮਰ ਸਿੰਘ ਵੀ ਉਹ ਜੰਗ ਲੜਿਆ ਜੋ ਹੱਕਾਂ ਲਈ ਲੜਦੇ ਲੋਕ, ਜੋ ਹੱਕਾਂ ਲਈ ਲੜਦੇ ਲੋਕ।
ਉਹ ਸਮਝ ਗਿਆ ਸੀ ਸਾਥੀ ਇੱਥੇ ਕੀ ਚੰਗਾ ਕੀ ਮਾੜਾ ਏ। ਕਿਰਤੀ ਤੇ ਕਿਰਸਾਨਾਂ ਦੇ ਸਿਰ ਬੋਝ ਗਮਾਂ ਦਾ ਭਾਰਾ ਏ, ਬੋਝ ਕਰਜ਼ ਦਾ ਭਾਰਾ ਏ।
ਅੰਨਦਾਤੇ ਦਾ ਰੁਤਬਾ ਪਾ ਕੇ ਖੁਦਕਸ਼ੀਆਂ ਕਿਉਂ ਕਰਦੇ ਲੋਕ? ਅਮਰ ਸਿੰਘ ਵੀ ਉਹ ਜੰਗ ਲੜਿਆ ਜੋ ਹੱਕਾਂ ਲਈ ਲੜਦੇ ਲੋਕ, ਜੋ ਹੱਕਾਂ ਲਈ ਲੜਦੇ ਲੋਕ।
ਬਈ ਦਇਆ, ਦ੍ਰਿੜਤਾ ਅਤੇ ਨਿਮਰਤਾ ਗੁਣ ਹੁੰਦੇ ਇਨਸਾਨਾਂ ਦੇ। ਸੱਚ ਦੀ ਪਹਿਰੇਦਾਰੀ ਮੂਹਰੇ ਝੁਕਣਾ ਨਾ ਧਨਵਾਨਾਂ ਦੇ, ਝੁਕਣਾ ਨਾ ਧਨਵਾਨਾਂ ਦੇ।
ਐਸੀ ਮਿੱਟੀ ਚੋਂ ਉਪਜੇ ਜੋ ਛੱਲ ਅੱਗੇ ਨਾ ਖਰਦੇ ਲੋਕ। ਅਮਰ ਸਿੰਘ ਵੀ ਉਹ ਜੰਗ ਲੜਿਆ ਜੋ ਹੱਕਾਂ ਲਈ ਲੜਦੇ ਲੋਕ, ਜੋ ਹੱਕਾਂ ਲਈ ਲੜਦੇ ਲੋਕ।
ਬਈ ਆਪਣੇ ਘਰ ਪਰਿਵਾਰ ਲਈ ਤਾਂ ਹਰ ਬੰਦਾ ਕੰਮ ਕਰਦਾ ਏ। ਉਹ ਬਿਰਲਾ ਤੇ ਟਾਵਾਂ ਹੈ ਜੋ ਲੋਕਾਂ ਦੀ ਗੱਲ ਕਰਦਾ ਏ, ਲੋਕਾਂ ਦੀ ਬਾਂਹ ਫੜਦਾ ਏ।
ਜੋ ਮੰਡੀਆਂ ਵਿੱਚ ਰੁਲਦੀਆਂ ਫਸਲਾਂ, ਰੇਟਾਂ ਦੀ ਗੱਲ ਕਰਦੇ ਲੋਕ। ਅਮਰ ਸਿੰਘ ਵੀ ਉਹ ਜੰਗ ਲੜਿਆ ਜੋ ਹੱਕਾਂ ਲਈ ਲੜਦੇ ਲੋਕ, ਜੋ ਹੱਕਾਂ ਲਈ ਲੜਦੇ ਲੋਕ।
ਬਈ ਸਭ ਤੋਂ ਅੱਗੇ ਹੋ ਕੇ ਜਾਣਾ।
ਅਮਰ ਸਿੰਘ ਅੱਚਰਵਾਲ ਨੂੰ ਸਾਡਾ ਲਾਲ ਸਲਾਮ। ਲਾਲ ਸਲਾਮ, ਲਾਲ ਸਲਾਮ। ਸ਼ਹੀਦ ਕਾਮਰੇਡ ਅਮਰ ਸਿੰਘ ਅੱਚਰਵਾਲ ਨੂੰ ਸਾਡਾ ਲਾਲ ਸਲਾਮ। ਲਾਲ ਸਲਾਮ, ਲਾਲ ਸਲਾਮ। ਸ਼ਹੀਦ ਕਾਮਰੇਡ ਅਮਰ ਸਿੰਘ ਅੱਚਰਵਾਲ ਅਮਰ ਰਹੇ। ਅਮਰ ਰਹੇ, ਅਮਰ ਰਹੇ। ਸ਼ਹੀਦ ਕਾਮਰੇਡ ਅਮਰ ਸਿੰਘ ਅੱਚਰਵਾਲ ਅਮਰ ਰਹੇ। ਅਮਰ ਰਹੇ, ਅਮਰ ਰਹੇ। ਸ਼ਹੀਦ ਕਾਮਰੇਡ ਅਮਰ ਸਿੰਘ ਅੱਚਰਵਾਲ ਨੂੰ ਸਾਡਾ ਲਾਲ ਸਲਾਮ। ਲਾਲ ਸਲਾਮ, ਲਾਲ ਸਲਾਮ। ਗਦਰੀ ਬਾਬਿਆਂ ਨੂੰ।
ਨਕਸਲਵਾੜੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਨਕਸਲਵਾੜੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਮਰਾਜਵਾਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਨਕਸਲਵਾੜੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਮਰਾਜਵਾਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਾਮਰੇਡ ਅਮਰ ਸਿੰਘ ਨੂੰ ਲਾਲ ਸਲਾਮ!
ਲਾਲ ਸਲਾਮ, ਲਾਲ ਸਲਾਮ!
ਕਾਮਰੇਡ ਅਮਰ ਸਿੰਘ ਨੂੰ ਲਾਲ ਸਲਾਮ!
ਲਾਲ ਸਲਾਮ, ਲਾਲ ਸਲਾਮ!
ਕਾਮਰੇਡ ਅਮਰ ਸਿੰਘ ਅਮਰ ਰਹੇ!
ਅਮਰ ਰਹੇ, ਅਮਰ ਰਹੇ!
ਕਾਮਰੇਡ ਅਮਰ ਸਿੰਘ ਅਮਰ ਰਹੇ!
ਅਮਰ ਰਹੇ, ਅਮਰ ਰਹੇ!
ਪਹਿਲਾਂ ਦੋ ਸ਼ਬਦ ਕਹਿ ਦੇ।
ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਨਕਲਾਬ ਜਿੰਦਾਬਾਦ! ਨਕਸਲਵਾੜੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਅਮਰ ਸਿੰਘ ਅੱਚਰਵਾਲ ਅਮਰ ਰਹੇ! ਅਮਰ ਰਹੇ, ਅਮਰ ਰਹੇ! ਅਮਰ ਸਿੰਘ ਅੱਚਰਵਾਲ ਅਮਰ ਰਹੇ! ਅਮਰ ਰਹੇ, ਅਮਰ ਰਹੇ! ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਫਿਰਕੂ ਫਾਸ਼ੀਵਾਦ ਮੁਰਦਾਬਾਦ! ਸ਼ਹੀਦੋ, ਤੁਹਾਡੇ ਕਾਜ ਅਧੂਰੇ, ਲਾ ਕੇ ਜ਼ਿੰਦਗੀਆਂ ਕਰਾਂਗੇ ਪੂਰੇ। ਸ਼ਹੀਦੋ, ਤੁਹਾਡੇ ਕਾਜ ਅਧੂਰੇ, ਲਾ ਕੇ ਜ਼ਿੰਦਗੀਆਂ ਕਰਾਂਗੇ ਪੂਰੇ। ਗਦਰੀ ਬਾਬਿਆਂ ਨੂੰ ਸਾਡਾ ਲਾਲ ਸਲਾਮ।
ਸ਼ਹੀਦ ਕਾਮਰੇਡ ਅਮਰ ਸਿੰਘ ਅੱਚਰਵਾਲ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸ਼ਹੀਦ ਕਾਮਰੇਡ ਅਮਰ ਸਿੰਘ ਅੱਚਰਵਾਲ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸ਼ਹੀਦੋ, ਤੁਹਾਡੀ ਸੋਚ ਤੇ
ਪਹਿਰਾ ਦੇਵਾਂਗੇ ਠੋਕ ਕੇ।
ਸ਼ਹੀਦੋ, ਤੁਹਾਡੇ ਕਾਰਜ ਅਧੂਰੇ। ਜਿੰਦਾਬਾਦ! ਸ਼ਹੀਦ ਕਾਮਰੇਡ ਅਮਰ ਸਿੰਘ ਅੱਚਰਵਾਲ ਨੂੰ ਲਾਲ ਸਲਾਮ!
ਲਾਲ ਸਲਾਮ, ਲਾਲ ਸਲਾਮ!
ਸ਼ਹੀਦ ਕਾਮਰੇਡ ਅਮਰ ਸਿੰਘ ਅੱਚਰਵਾਲ ਨੂੰ ਲਾਲ ਸਲਾਮ!
ਲਾਲ ਸਲਾਮ, ਲਾਲ ਸਲਾਮ!
ਸ਼ਹੀਦ ਕਾਮਰੇਡ ਅਮਰ ਸਿੰਘ ਅੱਚਰਵਾਲ ਨੂੰ ਲਾਲ ਸਲਾਮ!
ਲਾਲ ਸਲਾਮ, ਲਾਲ ਸਲਾਮ!
ਇਨਕਲਾਬ
ਜਿੰਦਾਬਾਦ! ਸ਼ਹੀਦ ਕਾਮਰੇਡ ਅਚਰ ਸਿੰਘ ਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਗਦਰੀ ਬਾਬੇ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਨਕਸਲਵਾੜੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਗਦਰੀ ਬਾਬੇ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸ਼ਹੀਦੋ, ਤੁਹਾਡੀ ਸੋਚ ਤੇ।
ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦ ਕਾਮਰੇਡ ਅੱਚਰਵਾਲ ਸਿੰਘ ਨੂੰ ਲਾਲ ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦ ਕਾਮਰੇਡ ਅੱਚਰਵਾਲ ਸਿੰਘ ਨੂੰ ਸਾਡਾ ਲਾਲ ਸਿੰਘ ਨੂੰ ਸਾਡਾ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਹੀਦ ਕਾਮਰੇਡ ਅੱਚਰਵਾਲ ਸਿੰਘ ਨੂੰ ਸਾਡਾ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਾਮਰਾਜਵਾਦ ਮੁਰਦਾ।
ਸ਼ਹੀਦ ਕਾਮਰੇਡ ਅਮਰ ਨੂੰ ਲਾਲ ਸਲਾਮ। ਸ਼ਹੀਦ ਕਾਮਰੇਡ ਅਮਰ
ਸਾਈਡ ਤੇ ਹੋ ਬਾਈ, ਸਾਈਡ ਤੇ।
ਉਹਨਾਂ ਨੂੰ ਬੇਨਤੀ ਆ ਕਿ ਉਹ ਆਪਣੇ ਦੇ ਸ਼ਹੀਦ ਕਾਮਰੇਡ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਹੀਦ ਕਾਮਰੇਡ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਨਕਸਲਵਾਦੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਕਸਲਵਾਦੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਕਸਲਵਾਦੀ ਲਹਿਰ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਤੁਹਾਡੀ ਥਾਂ ਤੇ ਪਹਿਰਾ ਦਿਆਂਗੇ ਠੋਕ ਕੇ। ਤੁਹਾਡੀ ਥਾਂ ਤੇ ਪਹਿਰਾ ਦਿਆਂਗੇ ਠੋਕ ਕੇ। ਤੁਹਾਡਾ ਕਾਰਜ ਪੂਰਾ, ਸ਼ਹੀਦਾਂ ਤੁਹਾਡਾ ਕਾਰਜ ਪੂਰਾ।
ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਸ਼ਹੀਦ ਕਾਮਰੇਡ ਅਮਰ ਸਿੰਘ ਅੱਚਰਵਾਲ ਅਮਰ ਰਹੇ। ਅਮਰ ਰਹੇ, ਅਮਰ ਰਹੇ। ਸ਼ਹੀਦੋ, ਤੁਹਾਨੂੰ ਲਾਲ ਸਲਾਮ। ਲਾਲ ਸਲਾਮ, ਲਾਲ ਸਲਾਮ। ਗਦਰ ਪਾਰਟੀ ਦੇ ਸ਼ਹੀਦ ਅਮਰ ਰਹਿਣ। ਅਮਰ ਰਹਿਣ, ਅਮਰ ਰਹਿਣ। ਲਹਿਰ ਦੇ ਸ਼ਹੀਦ ਅਮਰ ਰਹਿਣ। ਅਮਰ ਰਹਿਣ, ਅਮਰ ਰਹਿਣ। ਦੁਨੀਆ ਭਰ ਦੇ ਕਿਰਤੀਓ, ਇੱਕ ਹੋ ਜਾਓ। ਇੱਕ ਹੋ ਜਾਓ, ਇੱਕ ਹੋ ਜਾਓ। ਇਨਕਲਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਲੱਖਾਂ ਹੀ ਲੋਕ ਭੁੰਨ ਕੇ ਨਾਲ ਗੋਲੀਆਂ, ਲੱਖਾਂ ਹੀ ਲੋਕ ਭੁੰਨ ਕੇ ਨਾਲ ਗੋਲੀਆਂ। ਖੇਡੀ ਦੀ ਨੇ।